ਹੈ। ਸੋ ਲਗਾਤਾਰ ਪਾਕਿਸਤਾਨ ਦੇ ਵੱਲੋਂ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ, ਪਰ ਹੁਣ ਭਾਰਤ ਦੇ ਵੱਲੋਂ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਰਿਹਾ। ਪਾਕਿਸਤਾਨ ਦੀ ਖੈਰ ਨਹੀਂ ਹੈ। ਹੁਣ ਜ਼ੁਬਾਨ ਤੋਂ ਮੁਕਰੇ ਪਾਕਿਸਤਾਨ ਨੂੰ ਅਜਿਹਾ ਜਵਾਬ ਭਾਰਤ ਦੇ ਵੱਲੋਂ ਦਿੱਤਾ ਜਾ ਰਿਹਾ ਹੈ ਕਿ ਡਰੋਨ ਐਕਟੀਵਿਟੀ ਪਾਕਿਸਤਾਨ ਦੇ ਵੱਲ ਭਾਰਤ ਦੇ ਵੱਲੋਂ ਵੀ ਸ਼ੁਰੂ ਕਰ ਦਿੱਤੀ ਗਈ ਹੈ। ਲੋ, ਜਿਸ ਦਾ ਡਰ ਸੀ, ਕਿਹਾ ਜਾ ਰਿਹਾ ਸੀ ਕਿ ਹੁਣ ਜੰਗ ਨਹੀਂ ਛਿੜੇਗੀ, ਇੱਥੇ ਜੰਗਬੰਦੀ ਹੋ ਗਈ ਹੈ, ਲੇਕਿਨ ਪਾਕਿਸਤਾਨ ਫਿਰ ਨਹੀਂ ਟਲਦਾ। ਪਾਕਿਸਤਾਨ ਫਿਰ ਭਾਰਤ ਦੇ ਨਾਲ ਪੰਗੇ ਲੈ ਰਿਹਾ ਤੇ ਹੁਣ ਉਸ ਦੇ ਵੱਲੋਂ ਸ਼੍ਰੀਨਗਰ ਦੇ ਵਿੱਚ ਦੁਬਾਰਾ ਤੋਂ ਫਾਇਰਿੰਗ ਸ਼ੁਰੂ ਕਰ ਦਿੱਤੀ ਗਈ ਹੈ। ਸ਼੍ਰੀਨਗਰ ਦੇ ਵਿੱਚ ਵੀਹ ਮਿੰਟਾਂ ਦੇ ਵਿੱਚ ਪੰਜਾਹ ਤੋਂ ਵੱਧ ਧਮਾਕੇ ਜਿਹੜੇ ਸੁਣੇ ਗਏ ਨੇ। ਤੁਸੀਂ ਵੇਖੋ ਕਿ ਕਿੰਨੀ ਵੱਡੀ ਖਬਰ ਹੈ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਜਿਹੜੀ ਕਾਰਵਾਈ ਹੋ ਰਹੀ ਹੈ ਤੇ ਇਸੇ ਦੇ ਵਿਚਾਲੇ ਦੱਸ ਦਈਏ ਕਿ ਹੁਣ ਸ਼੍ਰੀਨਗਰ ਦੇ ਵਿੱਚ ਵੀਹ ਮਿੰਟਾਂ 'ਚ ਪੰਜਾਹ ਧਮਾਕੇ ਜਿਹੜੇ ਸੁਣੇ ਗਏ ਨੇ। ਭਾਰਤ ਨੇ ਵੀ ਡਰੋਨ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਚਰਨਜੀਤ, ਕੋਈ ਤਾਜ਼ਾ ਅਪਡੇਟ ਆਈ ਹੋਵੇ?
ਬਿਲਕੁਲ, ਜਿਹੜੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਫਾਜ਼ਿਲਕਾ ਦੇ ਵਿੱਚ ਵੀ ਜਿਹੜਾ ਡਰੋਨ ਵੇਖਿਆ ਗਿਆ, ਚਾਰ ਡਰੋਨਾਂ ਨੂੰ ਹੁਣ ਤੱਕ ਤਬਾਹ ਕਰ ਦਿੱਤਾ ਗਿਆ। ਪਾਕਿਸਤਾਨ ਦੇ ਚਾਰ ਡਰੋਨਾਂ ਨੂੰ ਤਬਾਹ ਕਰ ਦਿੱਤਾ ਗਿਆ ਤੇ ਫਾਜ਼ਿਲਕਾ ਦੇ ਵਿੱਚ ਵੀ ਜਿਹੜਾ ਡਰੋਨ ਵੇਖਿਆ ਜਾ ਰਿਹਾ, ਆਰਮੀ ਹੈੱਡਕੁਆਟਰ ਦੇ ਨੇੜੇ ਜਿਹੜਾ ਇੱਕ ਡਰੋਨ ਡਿੱਗਿਆ। ਸੀਐਮ ਉਮਰ ਅਬਦੁੱਲਾ ਨੇ ਇੱਕ ਵੀਡੀਓ ਵੀ ਜਾਰੀ ਕੀਤੀ ਹੈ। ਵੀਡੀਓ ਦੇ ਵਿੱਚ ਲਿਖਿਆ ਗਿਆ ਕਿ ਕੈਸਾ ਸੀਜ਼ ਫਾਇਰ ਹੈ। ਉਮਰ ਅਬਦੁੱਲਾ ਦੇ ਵੱਲੋਂ ਜਿਹੜਾ ਟਵੀਟ ਕੀਤਾ ਗਿਆ ਤੇ ਨਾਲ ਹੀ ਕਿਹਾ ਗਿਆ ਕਿ ਇੱਕ ਵੀਡੀਓ ਜਿਹੜੀ ਹੈ ਸਾਂਝੀ ਕੀਤੀ ਗਈ ਹੈ, ਜਿਸ ਨੂੰ ਲੈ ਕੇ ਕਿਹਾ ਗਿਆ ਕਿ ਕੈਸਾ ਸੀਜ਼ ਫਾਇਰ ਹੈ। ਇਸ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਪਾਕਿਸਤਾਨ ਟਲਦਾ ਨਜ਼ਰ ਨਹੀਂ ਆ ਰਿਹਾ। ਮਹਿਜ਼ ਵੀਹ ਮਿੰਟਾਂ ਦੇ ਵਿੱਚ ਪੰਜਾਹ ਤੋਂ ਵੱਧ ਧਮਾਕੇ ਹੋ ਚੁੱਕੇ ਨੇ। ਭਾਰਤ ਦਾ
ਵੱਡੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਆਰਮੀ ਹੈੱਡਕੁਆਟਰ ਦੇ ਨੇੜੇ ਡਰੋਨ ਜਿਹੜਾ ਡਿੱਗਿਆ। ਵੱਡੀ ਖਬਰ ਹੈ ਕਿ ਫਾਜ਼ਿਲਕਾ ਦੇ ਵਿੱਚ ਵੀ ਜਿਹੜਾ ਡਰੋਨ ਦੇਖਿਆ ਗਿਆ। ਵੱਡੀ ਐਕਟੀਵਿਟੀ, ਬਠਿੰਡਾ ਦੇ ਵਿੱਚ ਸਾਇਰਨ ਵੱਜਣੇ ਸ਼ੁਰੂ ਹੋ ਚੁੱਕੇ ਨੇ। ਸ਼੍ਰੀਨਗਰ ਦੇ ਵਿੱਚ ਵੀਹ ਮਿੰਟਾਂ ਦੇ ਵਿੱਚ ਪੰਜਾਹ ਤੋਂ ਵੱਧ ਧਮਾਕੇ, ਭਾਰਤ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਸਾਇਰਨ ਵੱਜਣੇ ਪੰਜਾਬ ਦੇ ਵਿੱਚ ਸਰਹੱਦੀ ਇਲਾਕਿਆਂ ਦੇ ਵਿੱਚ ਸ਼ੁਰੂ ਹੋ ਗਏ ਨੇ। ਲੋਕੋ, ਜਿਸ ਗੱਲ ਦਾ ਡਰ ਸੀ ਉਹ ਫਿਰ ਤੋਂ ਸ਼ੁਰੂ ਹੋ ਗਈ ਹੈ, ਫਿਰ ਤੋਂ ਜੰਗ ਜਿਹੜੀ ਛਿੜ ਗਈ ਹੈ। ਦੱਸ ਦਈਏ ਕਿ ਸ਼੍ਰੀਨਗਰ ਦੇ ਵਿੱਚ ਲਗਾਤਾਰ ਧਮਾਕੇ ਤੇ ਧਮਾਕੇ ਹੋ ਰਹੇ ਨੇ। ਸੀਐਮ ਦੇ ਵੱਲੋਂ ਵੀਡੀਓ ਜਾਰੀ ਕਰ ਦਿੱਤੀ ਗਈ ਹੈ। ਲਾਈਵ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਪਾਕਿਸਤਾਨ ਦੀ ਨਾਪਾਕ ਹਰਕਤ ਕੈਦ ਹੋ ਗਈ ਹੈ। ਸੀਐਮ ਉਮਰ ਅਬਦੁੱਲਾ ਦੇ ਵੱਲੋਂ ਕਿਹਾ ਗਿਆ ਕਿ ਇਹ ਕੈਸਾ ਸੀਜ਼ਫਾਇਰ ਹੈ, ਜਦੋਂ ਜੰਗ ਬੰਦੀ ਹੋ ਹੀ ਗਈ ਸੀ। ਜੀ ਜੀ
ਬਿਲਕੁਲ ਬਿਲਕੁਲ ਇੱਕ ਹੋਰ ਵੱਡੀ ਅਪਡੇਟ ਆ ਗਈ ਹੈ। ਡੇਰਾ ਬਾਬਾ ਨਾਨਕ ਦੇ ਵਿੱਚ ਵੀ ਜਿਹੜਾ ਬਲੈਕ ਆਊਟ ਕਰ ਲਿਆ ਗਿਆ ਤੇ ਨਾਲ ਹੀ ਬਠਿੰਡਾ ਦੇ ਵਿੱਚ ਵੀ ਸਿੱਧੇ ਤੌਰ ਤੇ ਬਲੈਕ ਆਊਟ ਜਾਰੀ ਕਰ ਦਿੱਤਾ ਗਿਆ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੋਗਾ ਦੇ ਵਿੱਚ ਵੀ ਜਿਹੜਾ ਬਲੈਕ ਆਊਟ ਕਰ ਦਿੱਤਾ ਗਿਆ। ਪੂਰੇ ਪੰਜਾਬ ਦੇ ਵਿੱਚ ਮੁੜ ਤੋਂ ਬਲੈਕ ਆਊਟ ਹੁੰਦਾ ਜਿਹੜਾ ਨਜ਼ਰ ਆ ਰਿਹਾ।
ਜੀ ਚਰਨਜੀਤ, ਪੰਜਾਬ ਦੇ ਨੌਂ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ।
ਹਾਲਾਂਕਿ
ਪੰਜਾਬ ਦੇ ਨੌਂ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ। ਸ਼ਹਿਰ ਦੇ ਵਿੱਚ, ਮੋਗਾ ਦੇ ਵਿੱਚ ਬਲੈਕਆਊਟ ਜਿਹੜਾ ਕਰ ਦਿੱਤਾ ਗਿਆ। ਪਠਾਨਕੋਟ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਲਗਾਤਾਰ ਬਲੈਕਆਊਟ ਕੀਤਾ ਗਿਆ। ਡੇਰਾ ਬਾਬਾ ਨਾਨਕ ਦੇ ਵਿੱਚ ਵੀ ਬਲੈਕਆਊਟ ਜਿਹੜਾ ਸ਼ੁਰੂ ਹੋ ਗਿਆ। ਲਗਾਤਾਰ ਦੇਖ ਰਹੇ ਆ ਕਿ ਕਿਸ ਤਰੀਕੇ ਦੇ ਨਾਲ ਭਾਰਤ ਦੇ ਵੱਲੋਂ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਭਾਰਤ ਦੇ ਵੱਲੋਂ ਡਰੋਨ ਐਕਟੀਵਿਟੀ ਨੂੰ ਲੈ ਕੇ ਜਿਹੜਾ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਬਠਿੰਡਾ ਦੇ ਵਿੱਚ ਸਾਇਰਨ ਵੱਜਣੇ ਸ਼ੁਰੂ ਹੋ ਚੁੱਕੇ ਨੇ। ਜੈਸਲਮੇਰ, ਬਾੜਮੇਰ ਦੇ ਵਿੱਚ ਧਮਾਕਿਆਂ ਦੀ ਲਗਾਤਾਰ ਆਵਾਜ਼ ਸੁਣੀ ਜਾ ਰਹੀ ਹੈ ਪੰਜਾਬ ਦੇ ਵਿੱਚ ਸ਼ੁਰੂ ਤੋਂ। ਹੁਣ ਦੱਸ ਦਈਏ ਕਿ ਫਿਰ ਬਲੈਕ ਆਊਟ ਹੋਣੇ ਸ਼ੁਰੂ ਹੋ ਚੁੱਕੇ ਨੇ, ਜਿਸ ਚੀਜ਼ ਦਾ ਜੀ ਜੀ ਚਰਨ
ਬਿਲਕੁਲ, ਇੱਕ ਹੋਰ ਵੱਡੀ ਅਪਡੇਟ ਆ ਗਈ ਹੈ। ਸ਼੍ਰੀਨਗਰ ਆਰਮੀ ਹੈੱਡਕੁਆਟਰ ਦੇ ਕੋਲ ਚਾਰ ਡਰੋਨਾਂ ਨੂੰ ਜਿਹੜਾ ਢੇਰ ਕਰ ਲਿਆ ਗਿਆ, ਚਾਰ ਡਰੋਨ ਡੇਗ ਲਏ ਗਏ ਨੇ। ਲਗਾਤਾਰ ਪਾਕਿਸਤਾਨ ਆਪਣੀ ਕਾਰਵਾਈਆਂ ਨੂੰ ਅੰਜਾਮ ਦੇ ਰਿਹਾ, ਲਗਾਤਾਰ ਕਾਰਵਾਈ ਕਰ ਰਿਹਾ। ਹਾਲਾਂਕਿ ਮਹਿਜ਼ ਸਾਢੇ ਕੁ ਤਿੰਨ ਘੰਟੇ ਹੋਏ ਨੇ ਇਹਦੇ ਜਿਹੜਾ ਸੀਜ਼ਫਾਇਰ ਹੋਇਆ। ਸੀਜ਼ਫਾਇਰ ਹੋਣ ਤੋਂ ਬਾਅਦ ਪਾਕਿਸਤਾਨ ਮੁੱਕਰ ਗਿਆ। ਵਿਦੇਸ਼ ਮੰਤਰਾਲੇ ਦੇ ਵੱਲੋਂ ਟਵੀਟ ਵੀ ਕੀਤਾ ਗਿਆ ਸੀ, ਪਰ ਫਿਰ ਵੀ ਪਾਕਿਸਤਾਨ ਆਪਣੀ ਹਰਕਤਾਂ ਤੋਂ ਬਾਜ਼ ਆਉਂਦਾ ਨਜ਼ਰ ਨਹੀਂ ਆ ਰਿਹਾ। ਤੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਸ਼੍ਰੀਨਗਰ ਆਰਮੀ ਹੈੱਡਕੁਆਟਰ ਦੇ ਕੋਲ ਚਾਰ ਡਰੋਨ ਨੇ ਜਿਹੜੇ ਉਹ ਡੇਗ ਲਏ ਗਏ ਨੇ, ਚਾਰ ਡਰੋਨ।
ਜੀ।
ਬਹੁਤ ਵੱਡੀ ਖਬਰ ਹੈ।
ਪੰਜਾਬ ਪੰਜਾਬ ਦੇ ਵਿੱਚ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਕਿ ਲੋਕੋ ਆਪਣੇ ਘਰਾਂ ਦੇ ਵਿੱਚ ਰਹਿਣਾ, ਤੁਸੀਂ ਪਾਕਿਸਤਾਨ ਦਾ ਕੁਝ ਨਹੀਂ ਪਤਾ, ਕਿਉਂਕਿ ਪਾਕਿਸਤਾਨ ਦੇ ਵੱਲੋਂ ਪਠਾਨਕੋਟ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ, ਫਾਜ਼ਿਲਕਾ ਦੇ ਵਿੱਚ ਲਗਾਤਾਰ ਡਰੋਨ ਸਰਹੱਦੀ ਖੇਤਰਾਂ ਦੇ ਵਿੱਚ ਭੇਜੇ ਜਾ ਰਹੇ ਨੇ। ਤੁਸੀਂ ਇਸੇ ਤਰ੍ਹਾਂ ਲਾਈਵ ਸਾਡੇ ਨਾਲ ਬਣੇ ਰਹਿਣਾ, ਲਗਾਤਾਰ ਤੁਹਾਨੂੰ ਲਾਈਵ ਅਪਡੇਟ ਅਸੀਂ ਦਿੰਦੇ ਰਵਾਂਗੇ। ਫਾਜ਼ਿਲਕਾ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਬਠਿੰਡਾ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ। ਵੱਡੀ ਖਬਰ ਆ ਰਹੀ ਹੈ ਜੀ ਚਰਨਜੀਤ।
ਬਿਲਕੁਲ, ਬਹੁਤ ਵੱਡੀ ਖਬਰ ਆ ਰਹੀ ਹੈ। ਫਾਜ਼ਿਲਕਾ ਦੇ ਵਿੱਚ ਵੀ ਡਰੋਨ ਵੇਖੇ ਗਏ ਨੇ। ਫਾਜ਼ਿਲਕਾ ਦੇ ਵਿੱਚ ਡਰੋਨ ਵੇਖੇ ਜਾਣੇ ਬਹੁਤ ਵੱਡੀ ਖਬਰ ਆ ਰਹੀ ਹੈ। ਫਿਰੋਜ਼ਪੁਰ ਤੋਂ ਵੀ ਸਾਹਮਣੇ ਗੱਲ ਆ ਰਹੀ ਹੈ ਕਿ ਉੱਥੇ ਜਿਹੜਾ ਬਲੈਕ ਆਊਟ ਹੈ ਉਹ ਕਰ ਦਿੱਤਾ ਗਿਆ। ਡੇਰਾ ਬਾਬਾ ਨਾਨਕ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ, ਮੋਗਾ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ ਤੇ ਬਠਿੰਡਾ ਦੇ ਵਿੱਚ ਸਾਇਰਨ ਵੱਜ ਰਹੇ ਨੇ। ਪਿਛਲੇ ਦਸ ਮਿੰਟ ਤੋਂ ਬਠਿੰਡਾ ਦੇ ਵਿੱਚ ਦੱਸਿਆ ਜਾ ਰਿਹਾ ਕਿ ਸਾਇਰਨ ਵੱਜ ਰਹੇ ਨੇ। ਲਗਾਤਾਰ ਐਕਟੀਵਿਟੀ ਕੀਤੀ ਜਾ ਰਹੀ ਹੈ ਪਾਕਿਸਤਾਨ ਦੇ ਵੱਲੋਂ, ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਚਾਰ ਡਰੋਨ ਜਿਹੜੇ ਨੇ ਡੇਗ ਵੀ ਲਏ ਗਏ ਨੇ, ਚਾਰ ਡਰੋਨ ਡੇਗੇ ਗਏ ਨੇ ਪਾਕਿਸਤਾਨ ਦੇ ਤੇ ਪਾਕਿਸਤਾਨ ਲਗਾਤਾਰ ਕਾਰਵਾਈ ਤੇ ਕਾਰਵਾਈ ਕਰ ਰਿਹਾ, ਲਗਾਤਾਰ ਕਾਰਵਾਈ ਤੇ ਕਾਰਵਾਈ ਕਰ ਰਿਹਾ। ਤੇ ਮਹਿਜ਼ ਜਿਹੜੇ ਅਜੇ ਸਾਢੇ ਤਿੰਨ ਘੰਟੇ ਤੋਂ ਵੱਧ ਦਾ ਵਕਫਾ ਹੋਇਆ ਹਲਕਾ ਫੁਲਕਾ ਤੇ ਉਦੋਂ ਇਹ ਕਾਰਵਾਈ ਬੰਦ ਹੋ ਚੁੱਕੀ ਸੀ, ਸੀਜ਼ਫਾਇਰ ਬੰਦ ਹੋ ਸੀਜ਼ਫਾਇਰ ਹੋ ਗਿਆ ਸੀ। ਜਿਹੜੀ ਹੈ ਜੰਗਬੰਦੀ ਦੀ ਉਲੰਘਣਾ ਕਰ ਦਿੱਤੀ ਹੈ ਪਾਕਿਸਤਾਨ ਨੇ ਤੇ ਪਾਕਿਸਤਾਨ ਨੇ ਜਿਸ ਤਰ੍ਹਾਂ ਉਲੰਘ ਬੰਦੀ ਦੀ ਉਲੰਘਣਾ ਕੀਤੀ ਹੈ ਜਾਂ ਸ਼ੁਰੂਆਤ ਕੀਤੀ ਹੈ ਜੰਮੂ ਤੋਂ, ਜੰਮੂ ਦੇ ਕਈ ਇਲਾਕਿਆਂ ਦੇ ਵਿੱਚ, ਕਸ਼ਮੀਰ ਦੇ ਕਈ ਇਲਾਕਿਆਂ ਦੇ ਵਿੱਚ ਜਿਹੜੀ ਹੈ ਫਾਇਰਿੰਗ ਕੀਤੀ ਗਈ ਹੈ। ਉੱਥੇ ਫਾਇਰਿੰਗ ਹੋਣ ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਵੀ ਅਲਰਟ ਹੋ ਜਾਂਦਾ, ਰਾਜਸਥਾਨ ਦੇ ਵਿੱਚ ਵੀ ਅਲਰਟ ਹੋ ਜਾਂਦਾ, ਹਰਿਆਣਾ ਤੱਕ ਅਲਰਟ ਹੋ ਜਾਂਦਾ। ਹਾਲਾਂਕਿ ਦੱਸਿਆ ਜਾ ਰਿਹਾ ਕਿ
ਜੀ ਚਰਨਜੀਤ, ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਕਿ ਜਿੰਨੇ ਵੀ ਸਰਹੱਦੀ ਖੇਤਰ ਨੇ, ਪਾਕਿਸਤਾਨ ਨੂੰ ਜਿੰਨੇ ਵੀ ਬਾਰਡਰ ਲੱਗਦੇ ਨੇ, ਸਭ ਨੂੰ ਨਿਸ਼ਾਨਾ ਬਣਾਉਣਾ ਪਾਕਿਸਤਾਨ ਨੇ ਸ਼ੁਰੂ ਕਰ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਪਾਕਿਸਤਾਨ ਦੇ ਵੱਲੋਂ ਗੁਜਰਾਤ, ਰਾਜਸਥਾਨ, ਪੰਜਾਬ ਜਿੰਨੇ ਵੀ ਬਾਰਡਰ ਲੱਗਦੇ ਨੇ, ਸਾਰਿਆਂ ਦੇ ਵੱਲ ਆਪਣੇ ਡਰੋਨ ਭੇਜਣੇ ਸ਼ੁਰੂ ਕਰ ਦਿੱਤੇ ਨੇ। ਵੇਖੋ, ਪਾਕਿਸਤਾਨ ਟਲ ਨਹੀਂ ਰਿਹਾ। ਹਲੇ ਸਵੇਰੇ ਹੀ ਦੱਸ ਦਈਏ ਕਿ ਭਾਰਤ ਦੇ ਵੱਲੋਂ ਇਹਨਾਂ ਦਾ ਡਰੋਨ ਦਾ ਅੱਡਾ ਜਿਹੜਾ ਸੀ, ਉਹ ਬਿਲਕੁਲ ਉੱਥੇ ਐਡਾ ਧਮਾਕਾ ਕੀਤਾ ਕਿ ਸਭ ਕੁਝ ਤਬਾਹ ਕਰਕੇ ਰੱਖ ਦਿੱਤਾ। ਲੇਕਿਨ ਹੁਣ ਵੱਡੀ ਖਬਰ ਹੈ ਕਿ ਪਾਕਿਸਤਾਨ ਨਹੀਂ ਟਲ ਰਿਹਾ, ਲਗਾਤਾਰ ਉਸੇ ਵੱਲੋਂ ਪੰਜਾਬ ਦੇ ਸਰਹੱਦੀ ਖੇਤਰਾਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਲੋਕੋ ਆਪਣੇ ਘਰਾਂ ਦੇ ਵਿੱਚ ਰਹੋ, ਸਰਹੱਦੀ ਖੇਤਰਾਂ ਦੇ ਵਿੱਚ ਅਲਰਟ ਜਾਰੀ ਕੀਤਾ ਜਾ ਰਿਹਾ। ਲੋਕੋ ਤੁਸੀਂ ਪੈਨਿਕ ਨਹੀਂ ਹੋਣਾ, ਪਰ ਕਿਹਾ ਜਾ ਰਿਹਾ ਹੈ ਕਿ ਆਪਣੇ ਘਰਾਂ ਦੇ ਅੰਦਰ ਰਹਿਣਾ, ਕਿਉਂਕਿ ਪਾਕਿਸਤਾਨ ਜੇ ਜੰਗਬੰਦੀ ਤੋਂ ਬਾਅਦ ਵੀ ਮੁੱਕਰ ਸਕਦਾ ਤੇ ਉਹ ਕੁਝ ਵੀ ਕਰ ਸਕਦਾ। ਤੁਸੀਂ ਵੇਖੋ ਕਿ ਆਪਣੀ ਜ਼ੁਬਾਨ ਤੋਂ ਤਿੰਨ ਘੰਟੇ ਆਪਣੇ ਪੈਰਾਂ ਤੇ ਖੜਾ ਨਹੀਂ ਰਿਹਾ, ਤਿੰਨ ਘੰਟੇ ਇਸ ਦੀਆਂ ਲੱਤਾਂ ਭਾਰ ਨਹੀਂ ਝੱਲ ਸਕੀਆਂ ਕਿ ਇਸੇ ਵੱਲੋਂ ਫਿਰ ਤੋਂ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਸਰਹੱਦੀ ਖੇਤਰ ਜਿੰਨੇ ਪਾਕਿਸਤਾਨ ਨੂੰ ਬਾਰਡਰ ਲੱਗਦੇ ਨੇ, ਭਾਵੇਂ ਗੁਜਰਾਤ ਵਾਲਾ ਪਾਸਾ ਹੋਵੇ, ਭਾਵੇਂ ਇਧਰੋਂ ਅਸੀਂ ਪੰਜਾਬ ਦੀ ਗੱਲ ਕਰ ਲਈਏ, ਰਾਜਸਥਾਨ ਦੀ ਗੱਲ ਕਰ ਲਈਏ, ਸਾਰੇ ਪਾਸਿਆਂ ਤੋਂ ਇਸ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਇਸੇ ਤਰ੍ਹਾਂ ਸਾਡੀ ਵੀਡੀਓ ਨੂੰ ਇਸ ਤਰੀਕੇ ਦੇ ਨਾਲ ਇਸ ਖਬਰ ਨੂੰ ਸ਼ੇਅਰ ਕਰੋ ਤਾਂ ਜੋ ਸਰਹੱਦੀ ਇਲਾਕਿਆਂ ਦੇ ਲੋਕਾਂ ਨੂੰ ਪਤਾ ਲੱਗ ਸਕੇ ਪਾਕਿਸਤਾਨ ਦੀਆਂ ਨਾਪਾਕ ਹਰਕਤਾਂ ਦੇ ਬਾਰੇ।
ਬਿਲਕੁਲ, ਇੱਕ ਹੋਰ ਵੱਡੀ ਅਪਡੇਟ ਆ ਰਹੀ ਹੈ। ਸਰਹੱਦ ਤੇ ਜਿੰਨੇ ਵੀ ਲੋਕ ਵਸ ਰਹੇ ਨੇ, ਉਹਨਾਂ ਨੂੰ ਚੌਕਸ ਰਹਿਣ ਦੀ ਜਿਹੜੀ ਹੈ ਸਲਾਹ ਦੇ ਦਿੱਤੀ ਗਈ ਹੈ। ਪ੍ਰਸ਼ਾਸਨ ਦੇ ਵੱਲੋਂ ਐਕਟੀਵਿਟੀ ਸ਼ੁਰੂ ਕਰ ਦਿੱਤੀ ਗਈ ਹੈ। ਸਰਹੱਦੀ ਖੇਤਰਾਂ ਨੂੰ ਸਿੱਧੇ ਤੌਰ ਤੇ ਚੌਕਸ ਕਰ ਦਿੱਤਾ ਗਿਆ। ਕਹਿ ਦਿੱਤਾ ਗਿਆ ਕਿ ਜਿਹੜੇ ਸਰਹੱਦੀ ਖੇਤਰ ਨੇ, ਸਰਹੱਦੀ ਖੇਤਰਾਂ ਦੇ ਵਿੱਚ ਜਿਹੜੇ ਲੋਕ ਰਹਿ ਰਹੇ ਨੇ, ਉਹ ਚੌਕਸ ਹੋ ਜਾਣ। ਬਲੈਕ ਆਊਟ ਹੋ ਚੁੱਕਿਆ ਹੈ ਤੇ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਰਾਤ ਬਲੈਕ ਆਊਟ ਸੀ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਪੂਰਨ ਤੌਰ ਤੇ ਬਲੈਕ ਆਊਟ ਕਰ ਦਿੱਤਾ ਗਿਆ। ਤੇ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ। ਬਠਿੰਡਾ ਦੇ ਵਿੱਚ ਪਿਛਲੇ ਪੰਦਰਾਂ ਮਿੰਟ ਹੋ ਗਏ ਨੇ, ਲਗਾਤਾਰ ਸਾਇਰਨ ਵੱਜ ਰਹੇ ਨੇ, ਲਗਾਤਾਰ ਚੌਕਸੀ ਨੂੰ ਲੈ ਕੇ ਜਿਹੜੀ ਇਹ ਗੱਲਬਾਤ ਹੋ ਰਹੀ ਹੈ। ਤੇ ਪਠਾਨਕੋਟ ਦੇ ਵਿੱਚ ਵੀ ਦੱਸਿਆ ਜਾ ਰਿਹਾ ਹੈ ਕਿ ਕਈ ਜਿਹੜੇ ਡਰੋਨ ਨੇ ਉਹ ਵੇਖੇ ਗਏ ਨੇ। ਬਠਿੰਡਾ 'ਚ ਸਾਇਰਨ ਵੱਜ ਰਹੇ ਨੇ ਤੇ ਹੁਣ ਤੱਕ ਨੌਂ ਜ਼ਿਲ੍ਹਿਆਂ ਦੇ ਵਿੱਚ ਪੂਰਨ ਤੌਰ ਤੇ ਬਲੈਕ ਆਊਟ ਕਰ ਦਿੱਤਾ ਗਿਆ। ਡੇਰਾ ਬਾਬਾ ਨਾਨਕ ਦੇ ਵਿੱਚ ਵੀ ਬਲੈਕ ਆਊਟ ਹੋ ਚੁੱਕਿਆ। ਡੇਰਾ ਬਾਬਾ ਨਾਨਕ ਦੇ ਵਿੱਚ ਰਾਤ ਵੀ ਜਿਹੜਾ ਅਟੈਕ ਹੋ ਗਿਆ ਸੀ, ਰਾਤ ਵੀ ਦੱਸਿਆ ਜਾ ਰਿਹਾ ਹੈ ਕਿ ਕਰਤਾਰਪੁਰ ਲਾਂਘੇ ਵਾਲੇ ਥਾਂ ਦੇ ਨੇੜੇ ਜਿਹੜਾ ਅਟੈਕ ਹੋਇਆ ਸੀ। ਮੋਗਾ ਦੀ ਗੱਲ ਕੀਤੀ ਜਾਵੇ, ਮੋਗਾ ਦੇ ਵਿੱਚ ਵੀ ਬਲੈਕ ਆਊਟ ਹੋ ਗਿਆ। ਉੱਥੇ ਹੀ ਜੇ ਗੱਲ ਕੀਤੀ ਜਾਵੇ ਸ਼੍ਰੀਨਗਰ ਆਰਮੀ ਹੈੱਡਕੁਆਟਰ ਦੀ, ਸ਼੍ਰੀਨਗਰ ਆਰਮੀ ਹੈੱਡਕੁਆਟਰ ਦੇ ਵਿੱਚ ਚਾਰ ਜਿਹੜੇ ਡਰੋਨ ਨੇ ਉਹ ਡੇਗ ਲਏ ਗਏ ਨੇ। ਤੇ ਹਰ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਕਿ ਕੀ ਕਰ ਰਿਹਾ ਪਾਕਿਸਤਾਨ। ਪਾਕਿਸਤਾਨ ਮਹਿਜ਼ ਚਾਰ ਘੰਟਿਆਂ ਬਾਅਦ ਹੀ ਲਗਾਤਾਰ ਆਪਣੀ ਕਾਰਵਾਈਆਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਰਿਹਾ ਤੇ ਲਗਾਤਾਰ ਡਰੋਨ ਹਮਲੇ ਕੀਤੇ ਜਾ ਰਹੇ ਨੇ। ਤੇ ਫਾਜ਼ਿਲਕਾ ਦੇ ਵਿੱਚ ਵੀ ਅੱਜ ਡਰੋਨ ਵੇਖੇ ਗਏ ਨੇ। ਫਾਜ਼ਿਲਕਾ ਦੇ ਵਿੱਚ ਪਹਿਲੀ ਵਾਰ ਦੱਸਿਆ ਜਾ ਰਿਹਾ ਕਿ ਡਰੋਨ ਵੇਖੇ ਗਏ ਨੇ। ਇਸ ਤੋਂ ਪਹਿਲਾਂ ਫਿਰੋਜ਼ਪੁਰ ਦੇ ਵਿੱਚ ਡਰੋਨ ਵੇਖੇ ਗਏ ਸੀ, ਗੁਰਦਾਸਪੁਰ ਦੇ ਵਿੱਚ ਡਰੋਨ ਵੇਖੇ ਗਏ ਸੀ ਤੇ ਲਗਾਤਾਰ ਪਾਕਿਸਤਾਨ ਜਿਹੜੀ ਆਪਣੀ ਐਕਟੀਵਿਟੀ ਕਰਦਾ ਨਜ਼ਰ ਆ ਰਿਹਾ। ਜੀ ਮਨਪ੍ਰੀਤ।
ਜੀ, ਲਗਾਤਾਰ ਦੇਖ ਰਹੇ ਹਾਂ ਕਿ ਪਾਕਿਸਤਾਨ ਦੇ ਵੱਲੋਂ ਆਪਣੀ ਕਾਰਵਾਈ ਕੀਤੀ ਜਾ ਰਹੀ ਹੈ। ਪਾਕਿਸਤਾਨ ਦੇ ਵੱਲੋਂ ਸਰਹੱਦੀ ਖੇਤਰਾਂ ਦੇ ਵਿੱਚ ਡਰੋਨ ਭੇਜਣੇ ਸ਼ੁਰੂ ਜਿਹੜੇ ਕਰ ਦਿੱਤੇ ਗਏ ਨੇ। ਸੋ ਲਗਾਤਾਰ ਤੁਹਾਡੇ ਨਾਲ ਅਪਡੇਟ ਜਿਹੜੀ ਸਾਂਝੀ ਕਰ ਰਹੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਫਾਜ਼ਿਲਕਾ ਦੇ ਵਿੱਚ ਡਰੋਨ ਦੇਖਿਆ ਗਿਆ, ਫਾਜ਼ਿਲਕਾ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਦੱਸ ਦਈਏ ਕਿ ਪੰਜਾਬ, ਰਾਜਸਥਾਨ ਅਤੇ ਗੁਜਰਾਤ ਦੇ ਵਿੱਚ ਡਰੋਨ ਅਟੈਕ ਕੀਤੇ ਜਾ ਰਹੇ ਨੇ। ਚਾਰੇ ਜਿਹੜੇ ਇਲਾਕੇ ਪੈਂਦੇ ਨੇ ਸਰਹੱਦੀ ਖੇਤਰ, ਉਹਨਾਂ ਦੇ ਵਿੱਚ ਫਾਇਰਿੰਗ ਜਿਹੜੀ ਹੈ, ਕਿਹਾ ਜਾ ਰਿਹਾ ਕਿ ਉਹਨਾਂ ਦੇ ਵਿੱਚ ਡਰੋਨ ਭੇਜਣੇ ਪਾਕਿਸਤਾਨ ਦੇ ਵੱਲੋਂ ਸ਼ੁਰੂ ਕਰ ਦਿੱਤੇ ਗਏ ਨੇ। ਹਰਿਆਣਾ ਦੇ ਵਿੱਚ ਅੰਬਾਲਾ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ। ਵੱਡੀ ਖਬਰ ਹੈ, ਹਰਿਆਣਾ ਦੇ ਅੰਬਾਲਾ ਦੇ ਵਿੱਚ ਬਲੈਕ ਆਊਟ ਜਿਹੜਾ ਕਰ ਦਿੱਤਾ ਗਿਆ। ਸਰਹੱਦੀ ਖੇਤਰਾਂ ਨੂੰ ਜਿੱਥੇ ਨਿਸ਼ਾਨਾ ਬਣਾਇਆ ਜਾ ਰਿਹਾ, ਉੱਥੇ ਹੀ ਹਰਿਆਣਾ ਦੇ ਵਿੱਚ ਅੰਬਾਲਾ ਨੂੰ ਵੀ ਬਲੈਕ ਆਊਟ ਕਰ ਦਿੱਤਾ ਗਿਆ। ਜੀ ਜੀ
ਜੀ, ਇੱਕ ਹੋਰ ਵੱਡੀ ਖਬਰ ਆ ਗਈ ਹੈ ਮੋਹਾਲੀ ਤੋਂ। ਮੋਹਾਲੀ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਅਸੀਂ ਪੂਰੀ ਤਿਆਰੀ ਦੇ ਵਿੱਚ ਬੈਠੇ ਹਾਂ। ਲੋਕਾਂ ਨੂੰ ਸਲਾਹ ਦਿੱਤੀ ਜਾ ਰਹੀ ਹੈ ਪੈਨਿਕ ਕ੍ਰੀਏਟ ਨਹੀਂ ਕਰਨਾ, ਕਿਉਂਕਿ ਜਿਹੜਾ ਅਜੇ ਹਮਲਾ ਹੋ ਰਿਹਾ ਹੈ ਸਰਹੱਦੀ ਇਲਾਕਿਆਂ ਦੇ ਵਿੱਚ ਹੋ ਰਿਹਾ। ਸਰਹੱਦੀ ਇਲਾਕਿਆਂ ਨੂੰ ਲੈ ਕੇ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਮੋਹਾਲੀ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਵੀ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਉਸ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਨਾਰਮਲ ਹੈ, ਸਥਿਤੀ ਨਾਰਮਲ ਹੈ, ਪਰ ਲੋਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਅਜਿਹੀ ਕਾਰਵਾਈ ਤੋਂ ਬਚਣਾ, ਅਜਿਹੀ ਝੂਠੀ ਸਲਾਹ ਤੋਂ ਬਚਣਾ, ਅਜਿਹਾ ਕਦਮ ਨਹੀਂ ਚੱਕਣਾ, ਕਿਉਂਕਿ ਪੈਨਿਕ ਕ੍ਰੀਏਟ ਨਹੀਂ ਕਰਨਾ। ਸਾਰੀ ਸਥਿਤੀ ਜਿਹੜੀ ਆ ਨਾਰਮਲ ਹੈ। ਉੱਥੇ ਹੀ ਇਹ ਗੱਲ ਕੀਤੀ ਜਾਵੇ ਹਰਿਆਣਾ ਅੰਬਾਲਾ ਦੀ, ਅੰਬਾਲਾ ਦੇ ਵਿੱਚ ਵੀ ਜਿਹੜਾ ਬਲੈਕ ਆਊਟ ਹੋ ਚੁੱਕਿਆ। ਹਾਲਾਂਕਿ ਹਰਿਆਣਾ ਦੇ ਵਿੱਚ ਜਿਸ ਤਰ੍ਹਾਂ ਬਲੈਕ ਆਊਟ ਹੋਇਆ, ਉਸ ਨੂੰ ਲੈ ਕੇ ਅੰਬਾਲਾ ਦੇ ਵਿੱਚ ਜਿਹੜੀ ਹੈ ਬੀਤੇ ਦਿਨ ਸੁਰੱਖਿਆ ਵਧਾਈ ਗਈ ਸੀ ਤੇ ਅੱਜ ਦਿਨ ਭਰ ਦੇ ਵਿੱਚ ਜਿਹੜਾ ਅੰਬਾਲਾ ਕੈਂਟ ਹੈ, ਜਿੱਥੇ ਆਰਮੀ ਦਾ ਬੇਸ ਹੈ, ਉੱਥੇ ਜਿਹੜੀ ਹੈ ਲਗਾਤਾਰ ਜਿਹੜੀ ਹੈ ਐਕਟੀਵਿਟੀ ਨਾ ਹੋ ਸਕੇ, ਉਸ ਨੂੰ ਲੈ ਕੇ ਜਿਹੜੀ ਹੈ ਕਾਰਵਾਈ ਨੂੰ ਨਾ ਹੋ ਸਕੇ, ਉਸ ਨੂੰ ਲੈ ਕੇ ਜਿਹੜੀ ਸਖਤੀ ਵਧਾਈ ਗਈ ਸੀ। ਸੁਰੱਖਿਆ ਏਜੰਸੀਆਂ ਦੇ ਵੱਲੋਂ ਲਗਾਤਾਰ ਜਿਹੜੀ ਹੈ ਐਕਟੀਵਿਟੀ ਕੀਤੀ ਜਾ ਰਹੀ ਸੀ, ਗਸ਼ਤ ਕੀਤਾ ਜਾ ਰਿਹਾ ਸੀ, ਚਾਹੇ ਬੱਸ ਸਟੈਂਡਾਂ ਦੀ ਗੱਲ ਕੀਤੀ ਜਾਵੇ, ਚਾਹੇ ਰੇਲਵੇ ਸਟੇਸ਼ਨਾਂ ਦੀ ਗੱਲ ਕੀਤੀ ਜਾਵੇ, ਹਰ ਥਾਂ ਦੇ ਉੱਤੇ ਜਿਹੜੀ ਹੈ ਐਕਟੀਵਿਟੀ ਕੀਤੀ ਜਾ ਰਹੀ ਸੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ। ਤੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਜਿਹੜੇ ਸਰਹੱਦੀ ਇਲਾਕੇ ਨੇ, ਸਰਹੱਦੀ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਡਰੋਨਸ ਵੇਖੇ।
ਕਰ ਦਿੱਤੀ ਗਈ ਹੈ। ਚਰਨਜੀਤ, ਕੋਈ ਤਾਜ਼ਾ ਅਪਡੇਟ ਆਈ ਹੋਵੇ?
ਬਿਲਕੁਲ, ਜਿਹੜੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਫਾਜ਼ਿਲਕਾ ਦੇ ਵਿੱਚ ਵੀ ਜਿਹੜਾ ਡਰੋਨ ਵੇਖਿਆ ਗਿਆ, ਚਾਰ ਡਰੋਨਾਂ ਨੂੰ ਹੁਣ ਤੱਕ ਤਬਾਹ ਕਰ ਦਿੱਤਾ ਗਿਆ। ਪਾਕਿਸਤਾਨ ਦੇ ਚਾਰ ਡਰੋਨਾਂ ਨੂੰ ਤਬਾਹ ਕਰ ਦਿੱਤਾ ਗਿਆ ਤੇ ਫਾਜ਼ਿਲਕਾ ਦੇ ਵਿੱਚ ਵੀ ਜਿਹੜਾ ਡਰੋਨ ਵੇਖਿਆ ਜਾ ਰਿਹਾ, ਆਰਮੀ ਹੈੱਡਕੁਆਟਰ ਦੇ ਨੇੜੇ ਜਿਹੜਾ ਇੱਕ ਡਰੋਨ ਡਿੱਗਿਆ। ਸੀਐਮ ਉਮਰ ਅਬਦੁੱਲਾ ਨੇ ਇੱਕ ਵੀਡੀਓ ਵੀ ਜਾਰੀ ਕੀਤੀ ਹੈ। ਵੀਡੀਓ ਦੇ ਵਿੱਚ ਲਿਖਿਆ ਗਿਆ ਕਿ ਇੱਕ ਐਸਾ ਸੀਜ਼ ਫਾਇਰ ਹੈ। ਉਮਰ ਅਬਦੁੱਲਾ ਦੇ ਵੱਲੋਂ ਜਿਹੜਾ ਟਵੀਟ ਕੀਤਾ ਗਿਆ ਤੇ ਨਾਲ ਹੀ ਕਿਹਾ ਗਿਆ ਕਿ ਇੱਕ ਵੀਡੀਓ ਜਿਹੜੀ ਹੈ ਸਾਂਝੀ ਕੀਤੀ ਗਈ ਹੈ, ਜਿਸ ਨੂੰ ਲੈ ਕੇ ਕਿਹਾ ਗਿਆ ਕਿ ਕੈਸਾ ਸੀਜ਼ ਫਾਇਰ ਹੈ। ਇਸ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਪਾਕਿਸਤਾਨ ਟਲਦਾ ਨਜ਼ਰ ਨਹੀਂ ਆ ਰਿਹਾ। ਮਹਿਜ਼ ਵੀਹ ਮਿੰਟਾਂ ਦੇ ਵਿੱਚ ਪੰਜਾਹ ਤੋਂ ਵੱਧ ਧਮਾਕੇ ਹੋ ਚੁੱਕੇ ਨੇ ਭਾਰਤ ਦਾ।
ਵੱਡੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਆਰਮੀ ਹੈੱਡਕੁਆਟਰ ਦੇ ਨੇੜੇ ਡਰੋਨ ਜਿਹੜਾ ਡਿੱਗਿਆ। ਵੱਡੀ ਖਬਰ ਹੈ ਕਿ ਫਾਜ਼ਿਲਕਾ ਦੇ ਵਿੱਚ ਵੀ ਜਿਹੜਾ ਡਰੋਨ ਦੇਖਿਆ ਗਿਆ। ਵੱਡੀ ਐਕਟੀਵਿਟੀ, ਬਠਿੰਡਾ ਦੇ ਵਿੱਚ ਸਾਇਰਨ ਵੱਜਣੇ ਸ਼ੁਰੂ ਹੋ ਚੁੱਕੇ ਨੇ। ਸ਼੍ਰੀਨਗਰ ਦੇ ਵਿੱਚ ਵੀਹ ਮਿੰਟਾਂ ਦੇ ਵਿੱਚ ਪੰਜਾਹ ਤੋਂ ਵੱਧ ਧਮਾਕੇ, ਭਾਰਤ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਸਾਇਰਨ ਵੱਜਣੇ ਪੰਜਾਬ ਦੇ ਵਿੱਚ ਸਰਹੱਦੀ ਇਲਾਕਿਆਂ ਦੇ ਵਿੱਚ ਸ਼ੁਰੂ ਹੋ ਗਏ ਨੇ। ਲੋਕੋ, ਜਿਸ ਗੱਲ ਦਾ ਡਰ ਸੀ ਉਹ ਫਿਰ ਤੋਂ ਸ਼ੁਰੂ ਹੋ ਗਈ ਹੈ, ਫਿਰ ਤੋਂ ਜੰਗ ਜਿਹੜੀ ਛਿੜ ਗਈ ਹੈ। ਦੱਸ ਦਈਏ ਕਿ ਸ਼੍ਰੀਨਗਰ ਦੇ ਵਿੱਚ ਲਗਾਤਾਰ ਧਮਾਕੇ ਤੇ ਧਮਾਕੇ ਹੋ ਰਹੇ ਨੇ। ਸੀਐਮ ਦੇ ਵੱਲੋਂ ਵੀਡੀਓ ਜਾਰੀ ਕਰ ਦਿੱਤੀ ਗਈ ਹੈ। ਲਾਈਵ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਪਾਕਿਸਤਾਨ ਦੀ ਨਾਪਾਕ ਹਰਕਤ ਕੈਦ ਹੋ ਗਈ ਹੈ। ਸੀਐਮ ਉਮਰ ਅਬਦੁੱਲਾ ਦੇ ਵੱਲੋਂ ਕਿਹਾ ਗਿਆ ਕਿ ਇੱਕ ਐਸਾ ਸੀਜ਼ਫਾਇਰ ਹੈ ਜਦੋਂ ਜੰਗ ਬੰਦੀ ਹੋ ਹੀ ਗਈ ਸੀ। ਜੀ ਜੀ
ਬਿਲਕੁਲ ਬਿਲਕੁਲ ਇੱਕ ਹੋਰ ਵੱਡੀ ਅਪਡੇਟ ਆ ਗਈ ਹੈ। ਡੇਰਾ ਬਾਬਾ ਨਾਨਕ ਦੇ ਵਿੱਚ ਵੀ ਜਿਹੜਾ ਬਲੈਕ ਆਊਟ ਕਰ ਲਿਆ ਗਿਆ ਤੇ ਨਾਲ ਹੀ ਬਠਿੰਡਾ ਦੇ ਵਿੱਚ ਵੀ ਸਿੱਧੇ ਤੌਰ ਤੇ ਬਲੈਕ ਆਊਟ ਜਾਰੀ ਕਰ ਦਿੱਤਾ ਗਿਆ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੋਗਾ ਦੇ ਵਿੱਚ ਵੀ ਜਿਹੜਾ ਬਲੈਕ ਆਊਟ ਕਰ ਦਿੱਤਾ ਗਿਆ। ਪੂਰੇ ਪੰਜਾਬ ਦੇ ਵਿੱਚ ਮੁੜ ਤੋਂ ਬਲੈਕ ਆਊਟ ਹੁੰਦਾ ਜਿਹੜਾ ਨਜ਼ਰ ਆ ਰਿਹਾ।
ਜੀ ਚਰਨਜੀਤ, ਪੰਜਾਬ ਦੇ ਨੌਂ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ।
ਹਾਲਾਂਕਿ
ਪੰਜਾਬ ਦੇ ਨੌਂ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ। ਸ਼ਹਿਰ ਦੇ ਵਿੱਚ ਮੋਗਾ ਦੇ ਵਿੱਚ ਬਲੈਕਆਊਟ ਜਿਹੜਾ ਕਰ ਦਿੱਤਾ ਗਿਆ। ਪਠਾਨਕੋਟ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਲਗਾਤਾਰ ਬਲੈਕਆਊਟ ਕੀਤਾ ਗਿਆ। ਡੇਰਾ ਬਾਬਾ ਨਾਨਕ ਦੇ ਵਿੱਚ ਵੀ ਬਲੈਕਆਊਟ ਜਿਹੜਾ ਸ਼ੁਰੂ ਹੋ ਗਿਆ। ਲਗਾਤਾਰ ਦੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਭਾਰਤ ਦੇ ਵੱਲੋਂ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਭਾਰਤ ਦੇ ਵੱਲੋਂ ਡਰੋਨ ਐਕਟੀਵਿਟੀ ਨੂੰ ਲੈ ਕੇ ਜਿਹੜਾ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਬਠਿੰਡਾ ਦੇ ਵਿੱਚ ਸਾਇਰਨ ਵੱਜਣੇ ਸ਼ੁਰੂ ਹੋ ਚੁੱਕੇ ਨੇ। ਜੈਸਲਮੇਰ, ਬਾੜਮੇਰ ਦੇ ਵਿੱਚ ਧਮਾਕਿਆਂ ਦੀ ਲਗਾਤਾਰ ਆਵਾਜ਼ ਸੁਣੀ ਜਾ ਰਹੀ ਹੈ ਪੰਜਾਬ ਦੇ ਵਿੱਚ ਸ਼ੁਰੂ ਤੋਂ। ਹੁਣ ਦੱਸ ਦਈਏ ਕਿ ਫਿਰ ਬਲੈਕ ਆਊਟ ਹੋਣੇ ਸ਼ੁਰੂ ਹੋ ਚੁੱਕੇ ਨੇ, ਜਿਸ ਚੀਜ਼ ਦਾ ਜੀ ਜੀ ਚਰਨ
ਬਿਲਕੁਲ, ਇੱਕ ਹੋਰ ਵੱਡੀ ਅਪਡੇਟ ਆ ਗਈ ਹੈ। ਸ਼੍ਰੀਨਗਰ ਆਰਮੀ ਹੈੱਡਕੁਆਟਰ ਦੇ ਕੋਲ ਚਾਰ ਡਰੋਨਾਂ ਨੂੰ ਜਿਹੜਾ ਢੇਰ ਕਰ ਲਿਆ ਗਿਆ, ਚਾਰ ਡਰੋਨ ਡੇਗ ਲਏ ਗਏ ਨੇ। ਲਗਾਤਾਰ ਪਾਕਿਸਤਾਨ ਆਪਣੀ ਕਾਰਵਾਈਆਂ ਨੂੰ ਅੰਜਾਮ ਦੇ ਰਿਹਾ, ਲਗਾਤਾਰ ਕਾਰਵਾਈ ਕਰ ਰਿਹਾ। ਹਾਲਾਂਕਿ ਮਹਿਜ਼ ਸਾਢੇ ਕੁ ਤਿੰਨ ਘੰਟੇ ਹੋਏ ਨੇ ਇਹਦੇ ਜਿਹੜਾ ਸੀਜ਼ਫਾਇਰ ਹੋਇਆ। ਸੀਜ਼ਫਾਇਰ ਹੋਣ ਤੋਂ ਬਾਅਦ ਪਾਕਿਸਤਾਨ ਮੁੱਕਰ ਗਿਆ। ਵਿਦੇਸ਼ ਮੰਤਰਾਲੇ ਦੇ ਵੱਲੋਂ ਟਵੀਟ ਵੀ ਕੀਤਾ ਗਿਆ ਸੀ, ਪਰ ਫਿਰ ਵੀ ਪਾਕਿਸਤਾਨ ਆਪਣੀ ਹਰਕਤਾਂ ਤੋਂ ਬਾਜ਼ ਆਉਂਦਾ ਨਜ਼ਰ ਨਹੀਂ ਆ ਰਿਹਾ। ਤੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਸ਼੍ਰੀਨਗਰ ਆਰਮੀ ਹੈੱਡਕੁਆਟਰ ਦੇ ਕੋਲ ਚਾਰ ਡਰੋਨ ਨੇ ਜਿਹੜੇ ਉਹ ਡੇਗ ਲਏ ਗਏ ਨੇ, ਚਾਰ ਡਰੋਨ।
ਜੀ।
ਬਹੁਤ ਵੱਡੀ ਖਬਰ ਹੈ।
ਪੰਜਾਬ ਪੰਜਾਬ ਦੇ ਵਿੱਚ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਕਿ ਲੋਕੋ ਆਪਣੇ ਘਰਾਂ ਦੇ ਵਿੱਚ ਰਹਿਣਾ, ਤੁਸੀਂ ਪਾਕਿਸਤਾਨ ਦਾ ਕੁਝ ਨਹੀਂ ਪਤਾ, ਕਿਉਂਕਿ ਪਾਕਿਸਤਾਨ ਦੇ ਵੱਲੋਂ ਪਠਾਨਕੋਟ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ, ਫਾਜ਼ਿਲਕਾ ਦੇ ਵਿੱਚ ਲਗਾਤਾਰ ਡਰੋਨ ਸਰਹੱਦੀ ਖੇਤਰਾਂ ਦੇ ਵਿੱਚ ਭੇਜੇ ਜਾ ਰਹੇ ਨੇ। ਤੁਸੀਂ ਇਸੇ ਤਰ੍ਹਾਂ ਲਾਈਵ ਸਾਡੇ ਨਾਲ ਬਣੇ ਰਹਿਣਾ, ਲਗਾਤਾਰ ਤੁਹਾਨੂੰ ਲਾਈਵ ਅਪਡੇਟ ਅਸੀਂ ਦਿੰਦੇ ਰਵਾਂਗੇ। ਫਾਜ਼ਿਲਕਾ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਬਠਿੰਡਾ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ। ਵੱਡੀ ਖਬਰ ਆ ਰਹੀ ਹੈ ਜੀ ਚਰਨਜੀਤ।
ਬਿਲਕੁਲ, ਬਹੁਤ ਵੱਡੀ ਖਬਰ ਆ ਰਹੀ ਹੈ। ਫਾਜ਼ਿਲਕਾ ਦੇ ਵਿੱਚ ਵੀ ਡਰੋਨ ਵੇਖੇ ਗਏ ਨੇ। ਫਾਜ਼ਿਲਕਾ ਦੇ ਵਿੱਚ ਡਰੋਨ ਵੇਖੇ ਜਾਣੇ ਬਹੁਤ ਵੱਡੀ ਖਬਰ ਆ ਰਹੀ ਹੈ। ਫਿਰੋਜ਼ਪੁਰ ਤੋਂ ਵੀ ਸਾਹਮਣੇ ਗੱਲ ਆ ਰਹੀ ਹੈ ਕਿ ਉੱਥੇ ਜਿਹੜਾ ਬਲੈਕ ਆਊਟ ਹੈ ਉਹ ਕਰ ਦਿੱਤਾ ਗਿਆ। ਡੇਰਾ ਬਾਬਾ ਨਾਨਕ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ, ਮੋਗਾ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ ਤੇ ਬਠਿੰਡਾ ਦੇ ਵਿੱਚ ਸਾਇਰਨ ਵੱਜ ਰਹੇ ਨੇ। ਪਿਛਲੇ ਦਸ ਮਿੰਟ ਤੋਂ ਬਠਿੰਡਾ ਦੇ ਵਿੱਚ ਦੱਸਿਆ ਜਾ ਰਿਹਾ ਕਿ ਸਾਇਰਨ ਵੱਜ ਰਹੇ ਨੇ। ਲਗਾਤਾਰ ਐਕਟੀਵਿਟੀ ਕੀਤੀ ਜਾ ਰਹੀ ਹੈ ਪਾਕਿਸਤਾਨ ਦੇ ਵੱਲੋਂ, ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਚਾਰ ਡਰੋਨ ਜਿਹੜੇ ਨੇ ਡੇਗ ਵੀ ਲਏ ਗਏ ਨੇ, ਚਾਰ ਡਰੋਨ ਡੇਗੇ ਗਏ ਨੇ ਪਾਕਿਸਤਾਨ ਦੇ ਤੇ ਪਾਕਿਸਤਾਨ ਲਗਾਤਾਰ ਕਾਰਵਾਈ ਤੇ ਕਾਰਵਾਈ ਕਰ ਰਿਹਾ, ਲਗਾਤਾਰ ਕਾਰਵਾਈ ਤੇ ਕਾਰਵਾਈ ਕਰ ਰਿਹਾ। ਤੇ ਮਹਿਜ਼ ਜਿਹੜੇ ਅਜੇ ਸਾਢੇ ਤਿੰਨ ਘੰਟੇ ਤੋਂ ਵੱਧ ਦਾ ਵਕਫਾ ਹੋਇਆ ਹਲਕਾ ਫੁਲਕਾ, ਤੇ ਉਦੋਂ ਇਹ ਕਾਰਵਾਈ ਬੰਦ ਹੋ ਚੁੱਕੀ ਸੀ, ਸੀਜ਼ਫਾਇਰ ਬੰਦ ਹੋ ਸੀਜ਼ਫਾਇਰ ਹੋ ਗਿਆ ਸੀ। ਜਿਹੜੀ ਹੈ ਜੰਗਬੰਦੀ ਦੀ ਉਲੰਘਣਾ ਕਰ ਦਿੱਤੀ ਹੈ ਪਾਕਿਸਤਾਨ ਨੇ ਤੇ ਪਾਕਿਸਤਾਨ ਨੇ ਜਿਸ ਤਰ੍ਹਾਂ ਉਲੰਘ ਬੰਦੀ ਦੀ ਉਲੰਘਣਾ ਕੀਤੀ ਹੈ ਤੇ ਸ਼ੁਰੂਆਤ ਕੀਤੀ ਹੈ ਜੰਮੂ ਤੋਂ, ਜੰਮੂ ਦੇ ਕਈ ਇਲਾਕਿਆਂ ਦੇ ਵਿੱਚ, ਕਸ਼ਮੀਰ ਦੇ ਕਈ ਇਲਾਕਿਆਂ ਦੇ ਵਿੱਚ ਜਿਹੜੀ ਹੈ ਫਾਇਰਿੰਗ ਕੀਤੀ ਗਈ ਹੈ। ਉੱਥੇ ਫਾਇਰਿੰਗ ਹੋਣ ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਵੀ ਅਲਰਟ ਹੋ ਜਾਂਦਾ, ਰਾਜਸਥਾਨ ਦੇ ਵਿੱਚ ਵੀ ਅਲਰਟ ਹੋ ਜਾਂਦਾ, ਹਰਿਆਣਾ ਤੱਕ ਅਲਰਟ ਹੋ ਜਾਂਦਾ। ਹਾਲਾਂਕਿ ਦੱਸਿਆ ਜਾ ਰਿਹਾ ਕਿ
ਜੀ ਚਰਨਜੀਤ, ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਕਿ ਜਿੰਨੇ ਵੀ ਸਰਹੱਦੀ ਖੇਤਰ ਨੇ, ਪਾਕਿਸਤਾਨ ਨੂੰ ਜਿੰਨੇ ਵੀ ਬਾਰਡਰ ਲੱਗਦੇ ਨੇ, ਸਭ ਨੂੰ ਨਿਸ਼ਾਨਾ ਬਣਾਉਣਾ ਪਾਕਿਸਤਾਨ ਨੇ ਸ਼ੁਰੂ ਕਰ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਪਾਕਿਸਤਾਨ ਦੇ ਵੱਲੋਂ ਗੁਜਰਾਤ, ਰਾਜਸਥਾਨ, ਪੰਜਾਬ ਜਿੰਨੇ ਵੀ ਬਾਰਡਰ ਲੱਗਦੇ ਨੇ, ਸਾਰਿਆਂ ਦੇ ਵੱਲ ਆਪਣੇ ਡਰੋਨ ਭੇਜਣੇ ਸ਼ੁਰੂ ਕਰ ਦਿੱਤੇ ਨੇ। ਵੇਖੋ ਪਾਕਿਸਤਾਨ ਟਲ ਨਹੀਂ ਰਿਹਾ। ਹਲੇ ਸਵੇਰੇ ਹੀ ਦੱਸ ਦਈਏ ਕਿ ਭਾਰਤ ਦੇ ਵੱਲੋਂ ਇਹਨਾਂ ਦਾ ਡਰੋਨ ਦਾ ਅੱਡਾ ਜਿਹੜਾ ਸੀ ਉਹ ਬਿਲਕੁਲ ਉੱਥੇ ਐਡਾ ਧਮਾਕਾ ਕੀਤਾ ਕਿ ਸਭ ਕੁਝ ਤਬਾਹ ਕਰਕੇ ਰੱਖ ਦਿੱਤਾ। ਲੇਕਿਨ ਹੁਣ ਵੱਡੀ ਖਬਰ ਹੈ ਕਿ ਪਾਕਿਸਤਾਨ ਨਹੀਂ ਟਲ ਰਿਹਾ, ਲਗਾਤਾਰ ਉਸੇ ਵੱਲੋਂ ਪੰਜਾਬ ਦੇ ਸਰਹੱਦੀ ਖੇਤਰਾਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਲੋਕੋ ਆਪਣੇ ਘਰਾਂ ਦੇ ਵਿੱਚ ਰਹੋ, ਸਰਹੱਦੀ ਖੇਤਰਾਂ ਦੇ ਵਿੱਚ ਅਲਰਟ ਜਾਰੀ ਕੀਤਾ ਜਾ ਰਿਹਾ। ਲੋਕੋ ਤੁਸੀਂ ਪੈਨਿਕ ਨਹੀਂ ਹੋਣਾ, ਪਰ ਕਿਹਾ ਜਾ ਰਿਹਾ ਹੈ ਕਿ ਆਪਣੇ ਘਰਾਂ ਦੇ ਅੰਦਰ ਰਹਿਣਾ, ਕਿਉਂਕਿ ਪਾਕਿਸਤਾਨ ਜੇ ਜੰਗਬੰਦੀ ਤੋਂ ਬਾਅਦ ਵੀ ਮੁੱਕਰ ਸਕਦਾ ਤੇ ਉਹ ਕੁਝ ਵੀ ਕਰ ਸਕਦਾ। ਤੁਸੀਂ ਵੇਖੋ ਕਿ ਆਪਣੀ ਜ਼ੁਬਾਨ ਤੋਂ ਤਿੰਨ ਘੰਟੇ ਆਪਣੇ ਪੈਰਾਂ ਤੇ ਖੜਾ ਨਹੀਂ ਰਿਹਾ, ਤਿੰਨ ਘੰਟੇ ਇਸ ਦੀਆਂ ਲੱਤਾਂ ਭਾਰ ਨਹੀਂ ਝੱਲ ਸਕੀਆਂ ਕਿ ਇਸ ਦੇ ਵੱਲੋਂ ਫਿਰ ਤੋਂ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਸਰਹੱਦੀ ਖੇਤਰ ਜਿੰਨੇ ਪਾਕਿਸਤਾਨ ਨੂੰ ਬਾਰਡਰ ਲੱਗਦੇ ਨੇ, ਭਾਵੇਂ ਗੁਜਰਾਤ ਵਾਲਾ ਪਾਸਾ ਹੋਵੇ, ਭਾਵੇਂ ਇਧਰੋਂ ਅਸੀਂ ਪੰਜਾਬ ਦੀ ਗੱਲ ਕਰ ਲਈਏ, ਰਾਜਸਥਾਨ ਦੀ ਗੱਲ ਕਰ ਲਈਏ, ਸਾਰੇ ਪਾਸਿਆਂ ਤੋਂ ਇਸ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਇਸੇ ਤਰ੍ਹਾਂ ਸਾਡੀ ਵੀਡੀਓ ਨੂੰ ਇਸ ਤਰੀਕੇ ਦੇ ਨਾਲ ਇਸ ਖਬਰ ਨੂੰ ਸ਼ੇਅਰ ਕਰੋ ਤਾਂ ਜੋ ਸਰਹੱਦੀ ਇਲਾਕਿਆਂ ਦੇ ਲੋਕਾਂ ਨੂੰ ਪਤਾ ਲੱਗ ਸਕੇ ਪਾਕਿਸਤਾਨ ਦੀਆਂ ਨਾਪਾਕ ਹਰਕਤਾਂ ਦੇ ਬਾਰੇ।
ਬਿਲਕੁਲ, ਇੱਕ ਹੋਰ ਵੱਡੀ ਅਪਡੇਟ ਆ ਰਹੀ ਹੈ। ਸਰਹੱਦ ਤੇ ਜਿੰਨੇ ਵੀ ਲੋਕ ਵਸ ਰਹੇ ਨੇ, ਉਹਨਾਂ ਨੂੰ ਚੌਕਸ ਰਹਿਣ ਦੀ ਜਿਹੜੀ ਹੈ ਸਲਾਹ ਦੇ ਦਿੱਤੀ ਗਈ ਹੈ। ਪ੍ਰਸ਼ਾਸਨ ਦੇ ਵੱਲੋਂ ਐਕਟੀਵਿਟੀ ਸ਼ੁਰੂ ਕਰ ਦਿੱਤੀ ਗਈ ਹੈ। ਸਰਹੱਦੀ ਖੇਤਰਾਂ ਨੂੰ ਸਿੱਧੇ ਤੌਰ ਤੇ ਚੌਕਸ ਕਰ ਦਿੱਤਾ ਗਿਆ। ਕਹਿ ਦਿੱਤਾ ਗਿਆ ਕਿ ਜਿਹੜੇ ਸਰਹੱਦੀ ਖੇਤਰ ਨੇ, ਸਰਹੱਦੀ ਖੇਤਰਾਂ ਦੇ ਵਿੱਚ ਜਿਹੜੇ ਲੋਕ ਰਹਿ ਰਹੇ ਨੇ, ਉਹ ਚੌਕਸ ਹੋ ਜਾਣ। ਬਲੈਕ ਆਊਟ ਹੋ ਚੁੱਕਿਆ। ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਰਾਤ ਬਲੈਕ ਆਊਟ ਸੀ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਪੂਰਨ ਤੌਰ ਤੇ ਬਲੈਕ ਆਊਟ ਕਰ ਦਿੱਤਾ ਗਿਆ। ਤੇ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ। ਬਠਿੰਡਾ ਦੇ ਵਿੱਚ ਪਿਛਲੇ ਪੰਦਰਾਂ ਮਿੰਟ ਹੋ ਗਏ ਨੇ ਲਗਾਤਾਰ ਸਾਇਰਨ ਵੱਜ ਰਹੇ ਨੇ, ਲਗਾਤਾਰ ਚੌਕਸੀ ਨੂੰ ਲੈ ਕੇ ਜਿਹੜੀ ਇਹ ਗੱਲਬਾਤ ਹੋ ਰਹੀ ਹੈ। ਤੇ ਪਠਾਨਕੋਟ ਦੇ ਵਿੱਚ ਵੀ ਦੱਸਿਆ ਜਾ ਰਿਹਾ ਹੈ ਕਿ ਕਈ ਜਿਹੜੇ ਡਰੋਨ ਨੇ ਉਹ ਵੇਖੇ ਗਏ ਨੇ। ਬਠਿੰਡਾ 'ਚ ਸਾਇਰਨ ਵੱਜ ਰਹੇ ਨੇ ਤੇ ਹੁਣ ਤੱਕ ਨੌਂ ਜ਼ਿਲ੍ਹਿਆਂ ਦੇ ਵਿੱਚ ਪੂਰਨ ਤੌਰ ਤੇ ਬਲੈਕ ਆਊਟ ਕਰ ਦਿੱਤਾ ਗਿਆ। ਡੇਰਾ ਬਾਬਾ ਨਾਨਕ ਦੇ ਵਿੱਚ ਵੀ ਬਲੈਕ ਆਊਟ ਹੋ ਚੁੱਕਿਆ। ਡੇਰਾ ਬਾਬਾ ਨਾਨਕ ਦੇ ਵਿੱਚ ਰਾਤ ਵੀ ਜਿਹੜਾ ਅਟੈਕ ਹੋ ਗਿਆ ਸੀ, ਰਾਤ ਵੀ ਦੱਸਿਆ ਜਾ ਰਿਹਾ ਹੈ ਕਿ ਕਰਤਾਰਪੁਰ ਲਾਂਘੇ ਵਾਲੇ ਥਾਂ ਦੇ ਨੇੜੇ ਜਿਹੜਾ ਅਟੈਕ ਹੋਇਆ ਸੀ। ਮੋਗਾ ਦੀ ਗੱਲ ਕੀਤੀ ਜਾਵੇ, ਮੋਗਾ ਦੇ ਵਿੱਚ ਵੀ ਬਲੈਕ ਆਊਟ ਹੋ ਗਿਆ। ਉੱਥੇ ਹੀ ਜੇ ਗੱਲ ਕੀਤੀ ਜਾਵੇ ਸ਼੍ਰੀਨਗਰ ਆਰਮੀ ਹੈੱਡਕੁਆਟਰ ਦੀ, ਸ਼੍ਰੀਨਗਰ ਆਰਮੀ ਹੈੱਡਕੁਆਟਰ ਦੇ ਵਿੱਚ ਚਾਰ ਜਿਹੜੇ ਡਰੋਨ ਨੇ ਉਹ ਡੇਗ ਲਏ ਗਏ ਨੇ। ਤੇ ਹਰ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਕਿ ਕੀ ਕਰ ਰਿਹਾ ਪਾਕਿਸਤਾਨ। ਪਾਕਿਸਤਾਨ ਮਹਿਜ਼ ਚਾਰ ਘੰਟਿਆਂ ਬਾਅਦ ਹੀ ਲਗਾਤਾਰ ਆਪਣੀ ਕਾਰਵਾਈਆਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਰਿਹਾ ਤੇ ਲਗਾਤਾਰ ਡਰੋਨ ਹਮਲੇ ਕੀਤੇ ਜਾ ਰਹੇ ਨੇ। ਤੇ ਫਾਜ਼ਿਲਕਾ ਦੇ ਵਿੱਚ ਵੀ ਅੱਜ ਡਰੋਨ ਵੇਖੇ ਗਏ ਨੇ। ਫਾਜ਼ਿਲਕਾ ਦੇ ਵਿੱਚ ਪਹਿਲੀ ਵਾਰ ਦੱਸਿਆ ਜਾ ਰਿਹਾ ਕਿ ਡਰੋਨ ਵੇਖੇ ਗਏ ਨੇ। ਇਸ ਤੋਂ ਪਹਿਲਾਂ ਫਿਰੋਜ਼ਪੁਰ ਦੇ ਵਿੱਚ ਡਰੋਨ ਵੇਖੇ ਗਏ ਸੀ, ਗੁਰਦਾਸਪੁਰ ਦੇ ਵਿੱਚ ਡਰੋਨ ਵੇਖੇ ਗਏ ਸੀ ਤੇ ਲਗਾਤਾਰ ਪਾਕਿਸਤਾਨ ਜਿਹੜੀ ਆਪਣੀ ਐਕਟੀਵਿਟੀ ਕਰਦਾ ਨਜ਼ਰ ਆ ਰਿਹਾ। ਜੀ ਮਨਪ੍ਰੀਤ।
ਜੀ, ਲਗਾਤਾਰ ਦੇਖ ਰਹੇ ਹਾਂ ਕਿ ਪਾਕਿਸਤਾਨ ਦੇ ਵੱਲੋਂ ਆਪਣੀ ਕਾਰਵਾਈ ਕੀਤੀ ਜਾ ਰਹੀ ਹੈ। ਪਾਕਿਸਤਾਨ ਦੇ ਵੱਲੋਂ ਸਰਹੱਦੀ ਖੇਤਰਾਂ ਦੇ ਵਿੱਚ ਡਰੋਨ ਭੇਜਣੇ ਸ਼ੁਰੂ ਜਿਹੜੇ ਕਰ ਦਿੱਤੇ ਗਏ ਨੇ। ਸੋ ਲਗਾਤਾਰ ਤੁਹਾਡੇ ਨਾਲ ਅਪਡੇਟ ਜਿਹੜੀ ਸਾਂਝੀ ਕਰ ਰਹੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਫਾਜ਼ਿਲਕਾ ਦੇ ਵਿੱਚ ਡਰੋਨ ਦੇਖਿਆ ਗਿਆ, ਫਾਜ਼ਿਲਕਾ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਦੱਸ ਦਈਏ ਕਿ ਪੰਜਾਬ, ਰਾਜਸਥਾਨ ਅਤੇ ਗੁਜਰਾਤ ਦੇ ਵਿੱਚ ਡਰੋਨ ਅਟੈਕ ਕੀਤੇ ਜਾ ਰਹੇ ਨੇ। ਚਾਰੇ ਜਿਹੜੇ ਇਲਾਕੇ ਪੈਂਦੇ ਨੇ ਸਰਹੱਦੀ ਖੇਤਰ, ਉਹਨਾਂ ਦੇ ਵਿੱਚ ਫਾਇਰਿੰਗ ਜਿਹੜੀ ਹੈ, ਕਿਹਾ ਜਾ ਰਿਹਾ ਕਿ ਉਹਨਾਂ ਦੇ ਵਿੱਚ ਡਰੋਨ ਭੇਜਣੇ ਪਾਕਿਸਤਾਨ ਦੇ ਵੱਲੋਂ ਸ਼ੁਰੂ ਕਰ ਦਿੱਤੇ ਗਏ ਨੇ। ਹਰਿਆਣਾ ਦੇ ਵਿੱਚ ਅੰਬਾਲਾ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ। ਵੱਡੀ ਖਬਰ ਹੈ, ਹਰਿਆਣਾ ਦੇ ਅੰਬਾਲਾ ਦੇ ਵਿੱਚ ਬਲੈਕ ਆਊਟ ਜਿਹੜਾ ਕਰ ਦਿੱਤਾ ਗਿਆ। ਸਰਹੱਦੀ ਖੇਤਰਾਂ ਨੂੰ ਜਿੱਥੇ ਨਿਸ਼ਾਨਾ ਬਣਾਇਆ ਜਾ ਰਿਹਾ, ਉੱਥੇ ਹੀ ਹਰਿਆਣਾ ਦੇ ਵਿੱਚ ਅੰਬਾਲਾ ਨੂੰ ਵੀ ਬਲੈਕ ਆਊਟ ਕਰ ਦਿੱਤਾ ਗਿਆ। ਜੀ ਜੀ
ਜੀ, ਇੱਕ ਹੋਰ ਵੱਡੀ ਖਬਰ ਆ ਗਈ ਹੈ ਮੋਹਾਲੀ ਤੋਂ। ਮੋਹਾਲੀ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਅਸੀਂ ਪੂਰੀ ਤਿਆਰੀ ਦੇ ਵਿੱਚ ਬੈਠੇ ਹਾਂ। ਲੋਕਾਂ ਨੂੰ ਸਲਾਹ ਦਿੱਤੀ ਜਾ ਰਹੀ ਹੈ ਪੈਨਿਕ ਕ੍ਰੀਏਟ ਨਹੀਂ ਕਰਨਾ, ਕਿਉਂਕਿ ਜਿਹੜਾ ਅਜੇ ਹਮਲਾ ਹੋ ਰਿਹਾ ਇਹ ਸਰਹੱਦੀ ਇਲਾਕਿਆਂ ਦੇ ਵਿੱਚ ਹੋ ਰਿਹਾ। ਸਰਹੱਦੀ ਇਲਾਕਿਆਂ ਨੂੰ ਲੈ ਕੇ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਮੋਹਾਲੀ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਵੀ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਉਸ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਨਾਰਮਲ ਹੈ, ਸਥਿਤੀ ਨਾਰਮਲ ਹੈ, ਪਰ ਲੋਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਅਜਿਹੀ ਕਾਰਵਾਈ ਤੋਂ ਬਚਣਾ, ਅਜਿਹੀ ਝੂਠੀ ਸਲਾਹ ਤੋਂ ਬਚਣਾ, ਅਜਿਹਾ ਕਦਮ ਨਹੀਂ ਚੱਕਣਾ, ਕਿਉਂਕਿ ਪੈਨਿਕ ਕ੍ਰੀਏਟ ਨਹੀਂ ਕਰਨਾ। ਸਾਰੀ ਸਥਿਤੀ ਜਿਹੜੀ ਆ ਨਾਰਮਲ ਹੈ। ਉੱਥੇ ਹੀ ਇਹ ਗੱਲ ਕੀਤੀ ਜਾਵੇ ਹਰਿਆਣਾ ਅੰਬਾਲਾ ਦੀ, ਅੰਬਾਲਾ ਦੇ ਵਿੱਚ ਵੀ ਜਿਹੜਾ ਬਲੈਕ ਆਊਟ ਹੋ ਚੁੱਕਿਆ। ਹਾਲਾਂਕਿ ਹਰਿਆਣਾ ਦੇ ਵਿੱਚ ਜਿਸ ਤਰ੍ਹਾਂ ਬਲੈਕ ਆਊਟ ਹੋਇਆ, ਉਸ ਨੂੰ ਲੈ ਕੇ ਅੰਬਾਲਾ ਦੇ ਵਿੱਚ ਜਿਹੜੀ ਹੈ ਬੀਤੇ ਦਿਨ ਸੁਰੱਖਿਆ ਵਧਾਈ ਗਈ ਸੀ ਤੇ ਅੱਜ ਦਿਨ ਭਰ ਦੇ ਵਿੱਚ ਜਿਹੜਾ ਅੰਬਾਲਾ ਕੈਂਟ ਹੈ, ਜਿੱਥੇ ਆਰਮੀ ਦਾ ਬੇਸ ਹੈ, ਉੱਥੇ ਜਿਹੜੀ ਹੈ ਲਗਾਤਾਰ ਜਿਹੜੀ ਹੈ ਐਕਟੀਵਿਟੀ ਨਾ ਹੋ ਸਕੇ, ਉਸ ਨੂੰ ਲੈ ਕੇ ਜਿਹੜੀ ਹੈ ਕਾਰਵਾਈ ਨੂੰ ਨਾ ਹੋ ਸਕੇ, ਉਸ ਨੂੰ ਲੈ ਕੇ ਜਿਹੜੀ ਸਖਤੀ ਵਧਾਈ ਗਈ ਸੀ। ਸੁਰੱਖਿਆ ਏਜੰਸੀਆਂ ਦੇ ਵੱਲੋਂ ਲਗਾਤਾਰ ਜਿਹੜੀ ਹੈ ਐਕਟੀਵਿਟੀ ਕੀਤੀ ਜਾ ਰਹੀ ਸੀ, ਗਸ਼ਤ ਕੀਤਾ ਜਾ ਰਿਹਾ ਸੀ, ਚਾਹੇ ਬੱਸ ਸਟੈਂਡਾਂ ਦੀ ਗੱਲ ਕੀਤੀ ਜਾਵੇ, ਚਾਹੇ ਰੇਲਵੇ ਸਟੇਸ਼ਨਾਂ ਦੀ ਗੱਲ ਕੀਤੀ ਜਾਵੇ, ਹਰ ਥਾਂ ਦੇ ਉੱਤੇ ਜਿਹੜੀ ਹੈ ਐਕਟੀਵਿਟੀ ਕੀਤੀ ਜਾ ਰਹੀ ਸੀ ਪੁਲਿਸ ਪ੍ਰਸ਼ਾਸਨ ਦੇ।
ਡਰੋਨ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਚਰਨਜੀਤ, ਕੋਈ ਤਾਜ਼ਾ ਅਪਡੇਟ ਆਈ ਹੋਵੇ?
ਬਿਲਕੁਲ, ਜਿਹੜੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਫਾਜ਼ਿਲਕਾ ਦੇ ਵਿੱਚ ਵੀ ਜਿਹੜਾ ਡਰੋਨ ਵੇਖਿਆ ਗਿਆ, ਚਾਰ ਡਰੋਨਾਂ ਨੂੰ ਹੁਣ ਤੱਕ ਤਬਾਹ ਕਰ ਦਿੱਤਾ ਗਿਆ। ਪਾਕਿਸਤਾਨ ਦੇ ਚਾਰ ਡਰੋਨਾਂ ਨੂੰ ਤਬਾਹ ਕਰ ਦਿੱਤਾ ਗਿਆ ਤੇ ਫਾਜ਼ਿਲਕਾ ਦੇ ਵਿੱਚ ਵੀ ਜਿਹੜਾ ਡਰੋਨ ਵੇਖਿਆ ਜਾ ਰਿਹਾ, ਆਰਮੀ ਹੈੱਡਕੁਆਟਰ ਦੇ ਨੇੜੇ ਜਿਹੜਾ ਇੱਕ ਡਰੋਨ ਡਿੱਗਿਆ। ਸੀਐਮ ਉਮਰ ਅਬਦੁੱਲਾ ਨੇ ਇੱਕ ਵੀਡੀਓ ਵੀ ਜਾਰੀ ਕੀਤੀ ਹੈ। ਵੀਡੀਓ ਦੇ ਵਿੱਚ ਲਿਖਿਆ ਗਿਆ ਕਿ ਇੱਕ ਐਸਾ ਸੀਜ਼ ਫਾਇਰ ਹੈ। ਉਮਰ ਅਬਦੁੱਲਾ ਦੇ ਵੱਲੋਂ ਜਿਹੜਾ ਟਵੀਟ ਕੀਤਾ ਗਿਆ ਤੇ ਨਾਲ ਹੀ ਕਿਹਾ ਗਿਆ ਕਿ ਇੱਕ ਵੀਡੀਓ ਜਿਹੜੀ ਹੈ ਸਾਂਝੀ ਕੀਤੀ ਗਈ ਹੈ, ਜਿਸ ਨੂੰ ਲੈ ਕੇ ਕਿਹਾ ਗਿਆ ਕਿ ਕੈਸਾ ਸੀਜ਼ ਫਾਇਰ ਹੈ। ਇਸ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਪਾਕਿਸਤਾਨ ਟਲਦਾ ਨਜ਼ਰ ਨਹੀਂ ਆ ਰਿਹਾ। ਮਹਿਜ਼ ਵੀਹ ਮਿੰਟਾਂ ਦੇ ਵਿੱਚ ਪੰਜਾਹ ਤੋਂ ਵੱਧ ਧਮਾਕੇ ਹੋ ਚੁੱਕੇ ਨੇ ਭਾਰਤ ਦਾ।
ਵੱਡੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਆਰਮੀ ਹੈੱਡਕੁਆਟਰ ਦੇ ਨੇੜੇ ਡਰੋਨ ਜਿਹੜਾ ਡਿੱਗਿਆ। ਵੱਡੀ ਖਬਰ ਹੈ ਕਿ ਫਾਜ਼ਿਲਕਾ ਦੇ ਵਿੱਚ ਵੀ ਜਿਹੜਾ ਡਰੋਨ ਦੇਖਿਆ ਗਿਆ। ਵੱਡੀ ਐਕਟੀਵਿਟੀ, ਬਠਿੰਡਾ ਦੇ ਵਿੱਚ ਸਾਇਰਨ ਵੱਜਣੇ ਸ਼ੁਰੂ ਹੋ ਚੁੱਕੇ ਨੇ। ਸ਼੍ਰੀਨਗਰ ਦੇ ਵਿੱਚ ਵੀਹ ਮਿੰਟਾਂ ਦੇ ਵਿੱਚ ਪੰਜਾਹ ਤੋਂ ਵੱਧ ਧਮਾਕੇ, ਭਾਰਤ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਸਾਇਰਨ ਵੱਜਣੇ ਪੰਜਾਬ ਦੇ ਵਿੱਚ ਸਰਹੱਦੀ ਇਲਾਕਿਆਂ ਦੇ ਵਿੱਚ ਸ਼ੁਰੂ ਹੋ ਗਏ ਨੇ। ਲੋਕੋ, ਜਿਸ ਗੱਲ ਦਾ ਡਰ ਸੀ ਉਹ ਫਿਰ ਤੋਂ ਸ਼ੁਰੂ ਹੋ ਗਈ ਹੈ, ਫਿਰ ਤੋਂ ਜੰਗ ਜਿਹੜੀ ਛਿੜ ਗਈ ਹੈ। ਦੱਸ ਦਈਏ ਕਿ ਸ਼੍ਰੀਨਗਰ ਦੇ ਵਿੱਚ ਲਗਾਤਾਰ ਧਮਾਕੇ ਤੇ ਧਮਾਕੇ ਹੋ ਰਹੇ ਨੇ। ਸੀਐਮ ਦੇ ਵੱਲੋਂ ਵੀਡੀਓ ਜਾਰੀ ਕਰ ਦਿੱਤੀ ਗਈ ਹੈ। ਲਾਈਵ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਪਾਕਿਸਤਾਨ ਦੀ ਨਾਪਾਕ ਹਰਕਤ ਕੈਦ ਹੋ ਗਈ ਹੈ। ਸੀਐਮ ਉਮਰ ਅਬਦੁੱਲਾ ਦੇ ਵੱਲੋਂ ਕਿਹਾ ਗਿਆ ਕਿ ਇੱਕ ਐਸਾ ਸੀਜ਼ਫਾਇਰ ਹੈ ਜਦੋਂ ਜੰਗ ਬੰਦੀ ਹੋ ਹੀ ਗਈ ਸੀ। ਜੀ ਜੀ
ਬਿਲਕੁਲ ਬਿਲਕੁਲ ਇੱਕ ਹੋਰ ਵੱਡੀ ਅਪਡੇਟ ਆ ਗਈ ਹੈ। ਡੇਰਾ ਬਾਬਾ ਨਾਨਕ ਦੇ ਵਿੱਚ ਵੀ ਜਿਹੜਾ ਬਲੈਕ ਆਊਟ ਕਰ ਲਿਆ ਗਿਆ ਤੇ ਨਾਲ ਹੀ ਬਠਿੰਡਾ ਦੇ ਵਿੱਚ ਵੀ ਸਿੱਧੇ ਤੌਰ ਤੇ ਬਲੈਕ ਆਊਟ ਜਾਰੀ ਕਰ ਦਿੱਤਾ ਗਿਆ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੋਗਾ ਦੇ ਵਿੱਚ ਵੀ ਜਿਹੜਾ ਬਲੈਕ ਆਊਟ ਕਰ ਦਿੱਤਾ ਗਿਆ। ਪੂਰੇ ਪੰਜਾਬ ਦੇ ਵਿੱਚ ਮੁੜ ਤੋਂ ਬਲੈਕ ਆਊਟ ਹੁੰਦਾ ਜਿਹੜਾ ਨਜ਼ਰ ਆ ਰਿਹਾ।
ਜੀ ਚਰਨਜੀਤ, ਪੰਜਾਬ ਦੇ ਨੌਂ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ।
ਹਾਲਾਂਕਿ
ਪੰਜਾਬ ਦੇ ਨੌਂ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ। ਸ਼ਹਿਰ ਦੇ ਵਿੱਚ, ਮੋਗਾ ਦੇ ਵਿੱਚ ਬਲੈਕਆਊਟ ਜਿਹੜਾ ਕਰ ਦਿੱਤਾ ਗਿਆ। ਪਠਾਨਕੋਟ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਲਗਾਤਾਰ ਬਲੈਕਆਊਟ ਕੀਤਾ ਗਿਆ। ਡੇਰਾ ਬਾਬਾ ਨਾਨਕ ਦੇ ਵਿੱਚ ਵੀ ਬਲੈਕਆਊਟ ਜਿਹੜਾ ਸ਼ੁਰੂ ਹੋ ਗਿਆ। ਲਗਾਤਾਰ ਦੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਭਾਰਤ ਦੇ ਵੱਲੋਂ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਭਾਰਤ ਦੇ ਵੱਲੋਂ ਡਰੋਨ ਐਕਟੀਵਿਟੀ ਨੂੰ ਲੈ ਕੇ ਜਿਹੜਾ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਬਠਿੰਡਾ ਦੇ ਵਿੱਚ ਸਾਇਰਨ ਵੱਜਣੇ ਸ਼ੁਰੂ ਹੋ ਚੁੱਕੇ ਨੇ। ਜੈਸਲਮੇਰ, ਬਾੜਮੇਰ ਦੇ ਵਿੱਚ ਧਮਾਕਿਆਂ ਦੀ ਲਗਾਤਾਰ ਆਵਾਜ਼ ਸੁਣੀ ਜਾ ਰਹੀ ਹੈ ਪੰਜਾਬ ਦੇ ਵਿੱਚ ਸ਼ੁਰੂ ਤੋਂ। ਹੁਣ ਦੱਸ ਦਈਏ ਕਿ ਫਿਰ ਬਲੈਕਆਊਟ ਹੋਣੇ ਸ਼ੁਰੂ ਹੋ ਚੁੱਕੇ ਨੇ ਜਿਸ ਚੀਜ਼ ਦਾ ਜੀ ਜੀ ਚਰਨ
ਬਿਲਕੁਲ, ਇੱਕ ਹੋਰ ਵੱਡੀ ਅਪਡੇਟ ਆ ਗਈ ਹੈ। ਸ਼੍ਰੀਨਗਰ ਆਰਮੀ ਹੈੱਡਕੁਆਟਰ ਦੇ ਕੋਲ ਚਾਰ ਡਰੋਨਾਂ ਨੂੰ ਜਿਹੜਾ ਢੇਰ ਕਰ ਲਿਆ ਗਿਆ, ਚਾਰ ਡਰੋਨ ਡੇਗ ਲਏ ਗਏ ਨੇ। ਲਗਾਤਾਰ ਪਾਕਿਸਤਾਨ ਆਪਣੀ ਕਾਰਵਾਈਆਂ ਨੂੰ ਅੰਜਾਮ ਦੇ ਰਿਹਾ, ਲਗਾਤਾਰ ਕਾਰਵਾਈ ਕਰ ਰਿਹਾ। ਹਾਲਾਂਕਿ ਮਹਿਜ਼ ਸਾਢੇ ਕੁ ਤਿੰਨ ਘੰਟੇ ਹੋਏ ਨੇ ਇਹਦੇ ਜਿਹੜਾ ਸੀਜ਼ ਫਾਇਰ ਹੋਇਆ। ਸੀਜ਼ ਫਾਇਰ ਹੋਣ ਤੋਂ ਬਾਅਦ ਪਾਕਿਸਤਾਨ ਮੁੱਕਰ ਗਿਆ। ਵਿਦੇਸ਼ ਮੰਤਰਾਲੇ ਦੇ ਵੱਲੋਂ ਟਵੀਟ ਵੀ ਕੀਤਾ ਗਿਆ ਸੀ, ਪਰ ਫਿਰ ਵੀ ਪਾਕਿਸਤਾਨ ਆਪਣੀ ਹਰਕਤਾਂ ਤੋਂ ਬਾਜ਼ ਆਉਂਦਾ ਨਜ਼ਰ ਨਹੀਂ ਆ ਰਿਹਾ। ਤੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਸ਼੍ਰੀਨਗਰ ਆਰਮੀ ਹੈੱਡਕੁਆਟਰ ਦੇ ਕੋਲ ਚਾਰ ਡਰੋਨ ਨੇ ਜਿਹੜੇ ਉਹ ਡੇਗ ਲਏ ਗਏ ਨੇ, ਚਾਰ ਡਰੋਨ।
ਜੀ, ਪੰਜਾਬ ਪੰਜਾਬ ਦੇ ਵਿੱਚ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਕਿ ਲੋਕੋ ਆਪਣੇ ਘਰਾਂ ਦੇ ਵਿੱਚ ਰਹਿਣਾ, ਤੁਸੀਂ ਪਾਕਿਸਤਾਨ ਦਾ ਕੁਝ ਨਹੀਂ ਪਤਾ, ਕਿਉਂਕਿ ਪਾਕਿਸਤਾਨ ਦੇ ਵੱਲੋਂ ਪਠਾਨਕੋਟ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ, ਫਾਜ਼ਿਲਕਾ ਦੇ ਵਿੱਚ ਲਗਾਤਾਰ ਡਰੋਨ ਸਰਹੱਦੀ ਖੇਤਰਾਂ ਦੇ ਵਿੱਚ ਭੇਜੇ ਜਾ ਰਹੇ ਨੇ।
ਬਹੁਤ ਵੱਡੀ ਖਬਰ ਹੈ,
ਤੁਸੀਂ ਇਸੇ ਤਰ੍ਹਾਂ ਲਾਈਵ ਸਾਡੇ ਨਾਲ ਬਣੇ ਰਹਿਣਾ, ਲਗਾਤਾਰ ਤੁਹਾਨੂੰ ਲਾਈਵ ਅਪਡੇਟ ਅਸੀਂ ਦਿੰਦੇ ਰਵਾਂਗੇ। ਫਾਜ਼ਿਲਕਾ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਬਠਿੰਡਾ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ। ਵੱਡੀ ਖਬਰ ਆ ਰਹੀ ਹੈ ਜੀ ਚਰਨਜੀਤ।
ਬਿਲਕੁਲ ਬਹੁਤ ਵੱਡੀ ਖਬਰ ਆ ਰਹੀ ਹੈ। ਫਾਜ਼ਿਲਕਾ ਦੇ ਵਿੱਚ ਵੀ ਡਰੋਨ ਵੇਖੇ ਗਏ ਨੇ, ਫਾਜ਼ਿਲਕਾ ਦੇ ਵਿੱਚ ਡਰੋਨ ਵੇਖੇ ਜਾਣੇ ਬਹੁਤ ਵੱਡੀ ਖਬਰ ਆ ਰਹੀ ਹੈ। ਫਿਰੋਜ਼ਪੁਰ ਤੋਂ ਵੀ ਸਾਹਮਣੇ ਗੱਲ ਆ ਰਹੀ ਹੈ ਕਿ ਉੱਥੇ ਜਿਹੜਾ ਬਲੈਕ ਆਊਟ ਹੈ ਉਹ ਕਰ ਦਿੱਤਾ ਗਿਆ, ਡੇਰਾ ਬਾਬਾ ਨਾਨਕ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ, ਮੋਗਾ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ ਤੇ ਬਠਿੰਡਾ ਦੇ ਵਿੱਚ ਸਾਇਰਨ ਵੱਜ ਰਹੇ ਨੇ। ਪਿਛਲੇ ਦਸ ਮਿੰਟ ਤੋਂ ਬਠਿੰਡਾ ਦੇ ਵਿੱਚ ਦੱਸਿਆ ਜਾ ਰਿਹਾ ਕਿ ਸਾਇਰਨ ਵੱਜ ਰਹੇ ਨੇ। ਲਗਾਤਾਰ ਐਕਟੀਵਿਟੀ ਕੀਤੀ ਜਾ ਰਹੀ ਹੈ, ਪਾਕਿਸਤਾਨ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਚਾਰ ਡਰੋਨ ਜਿਹੜੇ ਨੇ ਡੇਗ ਵੀ ਲਏ ਗਏ ਨੇ, ਚਾਰ ਡਰੋਨ ਡੇਗੇ ਗਏ ਨੇ ਪਾਕਿਸਤਾਨ ਦੇ ਤੇ ਪਾਕਿਸਤਾਨ ਲਗਾਤਾਰ ਕਾਰਵਾਈ ਤੇ ਕਾਰਵਾਈ ਕਰ ਰਿਹਾ, ਲਗਾਤਾਰ ਕਾਰਵਾਈ ਤੇ ਕਾਰਵਾਈ ਕਰ ਰਿਹਾ। ਤੇ ਮਹਿਜ਼ ਜਿਹੜੇ ਅਜੇ ਸਾਢੇ ਤਿੰਨ ਘੰਟੇ ਤੋਂ ਵੱਧ ਦਾ ਵਕਫਾ ਹੋਇਆ ਹਲਕਾ ਫੁਲਕਾ, ਤੇ ਉਦੋਂ ਇਹ ਕਾਰਵਾਈ ਬੰਦ ਹੋ ਚੁੱਕੀ ਸੀ, ਸੀਜ਼ਫਾਇਰ ਬੰਦ ਹੋ ਸੀਜ਼ਫਾਇਰ ਹੋ ਗਿਆ ਸੀ। ਜਿਹੜੀ ਹੈ ਜੰਗਬੰਦੀ ਦੀ ਉਲੰਘਣਾ ਕਰ ਦਿੱਤੀ ਹੈ ਪਾਕਿਸਤਾਨ ਨੇ ਤੇ ਪਾਕਿਸਤਾਨ ਨੇ ਜਿਸ ਤਰ੍ਹਾਂ ਉਲੰਘਬੰਦੀ ਦੀ ਉਲੰਘਣਾ ਕੀਤੀ ਹੈ ਜਾਂ ਸ਼ੁਰੂਆਤ ਕੀਤੀ ਹੈ ਜੰਮੂ ਤੋਂ, ਜੰਮੂ ਦੇ ਕਈ ਇਲਾਕਿਆਂ ਦੇ ਵਿੱਚ, ਕਸ਼ਮੀਰ ਦੇ ਕਈ ਇਲਾਕਿਆਂ ਦੇ ਵਿੱਚ ਜਿਹੜੀ ਹੈ ਫਾਇਰਿੰਗ ਕੀਤੀ ਗਈ ਹੈ। ਉੱਥੇ ਫਾਇਰਿੰਗ ਹੋਣ ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਵੀ ਅਲਰਟ ਹੋ ਜਾਂਦਾ, ਰਾਜਸਥਾਨ ਦੇ ਵਿੱਚ ਵੀ ਅਲਰਟ ਹੋ ਜਾਂਦਾ, ਹਰਿਆਣਾ ਤੱਕ ਅਲਰਟ ਹੋ ਜਾਂਦਾ। ਹਾਲਾਂਕਿ ਦੱਸਿਆ ਜਾ ਰਿਹਾ ਕਿ
ਜੀ ਚਰਨਜੀਤ, ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਕਿ ਜਿੰਨੇ ਵੀ ਸਰਹੱਦੀ ਖੇਤਰ ਨੇ, ਪਾਕਿਸਤਾਨ ਨੂੰ ਜਿੰਨੇ ਵੀ ਬਾਰਡਰ ਲੱਗਦੇ ਨੇ, ਸਭ ਨੂੰ ਨਿਸ਼ਾਨਾ ਬਣਾਉਣਾ ਪਾਕਿਸਤਾਨ ਨੇ ਸ਼ੁਰੂ ਕਰ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਪਾਕਿਸਤਾਨ ਦੇ ਵੱਲੋਂ ਗੁਜਰਾਤ, ਰਾਜਸਥਾਨ, ਪੰਜਾਬ ਜਿੰਨੇ ਵੀ ਬਾਰਡਰ ਲੱਗਦੇ ਨੇ, ਸਾਰਿਆਂ ਦੇ ਵੱਲ ਆਪਣੇ ਡਰੋਨ ਭੇਜਣੇ ਸ਼ੁਰੂ ਕਰ ਦਿੱਤੇ ਨੇ। ਵੇਖੋ ਪਾਕਿਸਤਾਨ ਟਲ ਨਹੀਂ ਰਿਹਾ। ਹਲੇ ਸਵੇਰੇ ਹੀ ਦੱਸ ਦਈਏ ਕਿ ਭਾਰਤ ਦੇ ਵੱਲੋਂ ਇਹਨਾਂ ਦਾ ਡਰੋਨ ਦਾ ਅੱਡਾ ਜਿਹੜਾ ਸੀ ਉਹ ਬਿਲਕੁਲ ਉੱਥੇ ਐਡਾ ਧਮਾਕਾ ਕੀਤਾ ਕਿ ਸਭ ਕੁਝ ਤਬਾਹ ਕਰਕੇ ਰੱਖ ਦਿੱਤਾ। ਲੇਕਿਨ ਹੁਣ ਵੱਡੀ ਖਬਰ ਹੈ ਕਿ ਪਾਕਿਸਤਾਨ ਨਹੀਂ ਟਲ ਰਿਹਾ, ਲਗਾਤਾਰ ਉਸੇ ਵੱਲੋਂ।